khalsa, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਕਾਮਣੀ ਕਾਮ ਨ ਕਰਹੀ ਆਪਣਾ, ਫਿਰੈ ਵਤਾ ਲੋਏ। ਨਾਨਕ ਨਾਇ ਵਿਸਾਰਿਐ, ਸੁਖ ਕਿਨੇਹਾ ਹੋਏ। ਮਹੱਲਾ ਪੰਜਵਾਂ। ਬਿਖੈ ਕੁੜਤਨ ਸਗਲ ਮਾਹੇ, ਜਗਤ ਰਹੀ ਲਪਟਾਏ। ਨਾਨਕ ਜਨ ਵਿਚਾਰਿਆ, ਮੀਠਾ ਹਰ ਕਾ ਨਾਮ। ਪੌੜੀ। ਇਹ ਨਿਸ਼ਾਨੀ ਸਾਧ ਕੀ, ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨ ਆਵਈ, ਫਿਰ ਬਹੁੜ ਨ ਮਰੀਐ। ਭਵ ਸਾਗਰ ਸੰਸਾਰ ਬਿਖ ਸੋ ਪਾਰ ਉਤਰੀਐ। ਹਰ ਗੁਣ ਗੁੰਫ ਮਨ ਮਾਲ, ਹਰ ਸਭ ਮਲ ਪਰਹਰੀਐ। ਹਰ ਨਾਨਕ ਪ੍ਰੀਤਮ ਮਿਲ ਰਹੇ, ਪਰ ਬ੍ਰਹਮ ਨਰ ਹਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਉਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਾਰੀ ਸਤਸੰਗੀ ਜੀ ਆਓ। ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਗਉੜੀ ਕੀ ਵਾਰ ਦਾ ਲੜੀਵਾਰ ਦਾ ਗਿਆਰ੍ਹਵਾਂ ਨੰਬਰ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਵੀਹ ਅੰਗ ਤੇ ਸੁਸ਼ੋਭਿਤ ਹੈ। ਵਿਚਾਰਨਾ ਜੁੜੀ ਹੈ। ਸ਼ਲੋਕ ਮਹੱਲਾ ਪੰਜਵਾਂ। ਕਾਮ ਨ ਕਰਹੀ ਆਪਣਾ, ਫਿਰੈ ਅਵਤਾ ਲੋਏ। ਕਾਮ ਨ ਕਰਹੀ ਆਪਣਾ, ਕਹਿੰਦੇ ਭਾਈ ਇਹ ਜਿਹੜਾ ਮਨੁੱਖ ਹੈ, ਆਪਣਾ ਕੰਮ ਭਾਵ ਜਿਹੜਾ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ ਕਰਨ ਆਇਆ ਹੈ, ਭਾਵ ਜਿਹੜਾ ਇਸ ਸੰਸਾਰ 'ਚ ਆਪਣਾ ਮਨੁੱਖਾ ਜਾਮਾ ਸਫਲਾ ਕਰਨ ਆਇਆ ਹੈ, ਕਾਮ ਨਾ ਕਰਹੀ ਆਪਣਾ, ਇਹ ਉਹ ਕੰਮ ਨਹੀਂ ਕਰਦਾ। ਜਿਸ ਕਾਰਨ ਤੁਮ ਜਗ ਆਏ, ਜਿਹੜੇ ਕੰਮ ਲਈ ਤੂੰ ਇਸ ਸੰਸਾਰ 'ਚ ਆਇਆ, ਸਤਿਗੁਰੂ ਕਹਿੰਦੇ ਉਹ ਕਰ ਲੈ। ਫਿਰੇ ਵਤਾ ਲੋਏ, ਕਹਿੰਦੇ ਅਵੈੜਾ ਹੋਇਆ, ਆਲਸੀ ਹੋਇਆ ਘੁੰਮਿਆ ਫਿਰਦਾ ਹੈ। ਇੱਕ ਯਾਦ ਰੱਖਣਾ, ਜੇ ਅਸੀਂ ਕਹਿੰਦੇ ਨਾ ਸ਼ਾਇਦ ਮਾਇਆ ਸਹਾਈ ਹੋ ਸਕਦੀ ਹੈ, ਸਤਿਗੁਰੂ ਕਹਿੰਦੇ ਨੇ ਜੇ ਅਖੀਰ ਸਵਾਸ ਆ ਗਏ, ਮਾਇਆ ਸਾਰੇ ਜਹਾਨ ਦੀ ਤੋਲ ਨਹੀਂ, ਤੇਰਾ ਸਹਾਈ ਨਹੀਂ ਹੋ ਸਕਦੀ। ਮਾਇਆ ਗੁਜਰਾਨ ਹੈ, ਪੁੱਤਰ ਨਿਸ਼ਾਨ ਹੈ, ਤੇ ਇਸਤਰੀ ਈਮਾਨ ਹੈ। ਕਹਿੰਦੇ ਈਮਾਨ, ਨਿਸ਼ਾਨ ਤੇ ਗੁਜਰਾਨ ਤੋਂ ਜਦੋਂ ਵਧੇਗਾ ਉਦੋਂ ਹੀ ਦੁੱਖ ਪਾਏਗਾ। ਈਮਾਨ ਭਾਵ ਇਸਤਰੀ ਨੂੰ ਜ਼ਿਆਦਾ ਉਮੀਦਾਂ ਰੱਖੇਗਾ, ਕਹਿੰਦੇ ਦੁੱਖ ਪਾਏਗਾ। ਪੁੱਤਰਾਂ ਤੋਂ ਜ਼ਿਆਦਾ ਉਮੀਦਾਂ ਧੀ ਪੁੱਤ ਤੋਂ ਰੱਖੇਗਾ, ਦੁੱਖ ਪਾਏਗਾ। ਤੇ ਕਹਿੰਦੇ ਜਦੋਂ ਮਾਇਆ ਤੋਂ ਜ਼ਿਆਦਾ ਉਮੀਦ ਰੱਖ ਲਈ, ਇਹ ਤਾਂ ਜਮਾ ਹੀ ਨਾਗਣ ਹੈ, ਤਾਂ ਡੱਸ ਹੈ ਜਾਂ ਲਏਗੀ, ਛੱਡੇਗੀ ਨਹੀਂ। ਫਿਰ ਇਹ ਵਰਤਾ ਲਏ, ਭਟਕਦਾ ਫਿਰ ਰਿਹਾ ਦਿਨ ਰਾਤ।
ਪਰ ਜਿਹੜਾ ਕੰਮ ਕਰਨਾ ਆ ਆਪਣਾ ਹੱਥੀਂ ਆਪਣਾ, ਉਹ ਕੰਮ ਨਹੀਂ ਕਰਦਾ। ਇਹ ਕਹਿੰਦਾ ਸ਼ਾਇਦ ਉਹ ਕੰਮ ਬਣਿਆ ਬਣਾਇਆ ਮਿਲ ਜੇ, ਨਹੀਂ, ਸਤਿਗੁਰੂ ਕਹਿੰਦੇ ਨਹੀਂ ਮਿਲ ਸਕਦਾ। ਕਾਮ ਨਾ ਕਰਹੀ ਆਪਣਾ ਫਿਰੈ ਵਤਾ ਲੋਏ, ਜਿਹੜਾ ਕੰਮ ਕਰਨਾ ਇਸ ਸੰਸਾਰ 'ਚ ਆਇਆ ਉਹ ਕੰਮ ਕਰਦਾ ਨਹੀਂ ਆ, ਘੁੰਮਿਆ ਫਿਰਦਾ ਹੈ। ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਉ, ਨਾਨਕ ਨਾਇ ਵਿਸਾਰੇ ਸੁਖ ਨਹੀਂ ਹੋਏ। ਕਹਿੰਦੇ ਫਿਰ ਭੱਜਿਆ ਫਿਰਦਾ ਹੈ, ਹੇ ਨਾਨਕ ਨਾਇ ਵਿਸਾਰੇ, ਪ੍ਰਮਾਤਮਾ ਦਾ ਨਾਮ ਵਿਸਾਰ ਕੇ ਸੁੱਖ ਨਹੀਂ ਹੋਏ, ਕਿਹਨੂੰ ਸੁੱਖ ਮਿਲਿਆ? ਸਤਿਗੁਰੂ ਨੇ ਵਾਰ-ਵਾਰ ਕਿਹਾ, ਸਤਿਗੁਰੂ ਕਹਿੰਦੇ ਨੇ ਨਾਨਕ ਦੁਖੀਆ ਸਭ ਸੰਸਾਰ ਸੋ ਸੁਖੀਆ ਜਿਸ ਨਾਮ ਆਧਾਰ। ਨਾਮ ਤੋਂ ਬਿਨਾਂ ਸੁਖੀ ਕੋਈ ਨਹੀਂ ਹੈ। ਸਤਿਗੁਰੂ ਕਹਿੰਦੇ ਇੱਕ ਪਰਸੈਂਟ ਵੀ ਕੋਈ ਸੁਖੀ ਨਹੀਂ ਹੈ, ਇੱਕ ਪਰਸੈਂਟ ਵੀ। ਕਹਿੰਦੇ ਨਾਨਕ ਨਾਈ ਵਿਸਾਰੇ ਸੁਖ ਨਹੀਂ ਹੋਵੇ। ਫਿਰ ਸਤਿਗੁਰੂ ਅਕਾਲ ਪੁਰਖ ਨੂੰ ਛੱਡ ਕੇ ਜਿਹਨੇ ਕੁੰਭੀ ਨਰਕ 'ਚ ਤੈਨੂੰ ਹੱਥ ਦੇ ਕੇ ਰੱਖਿਆ, ਉਹਨੂੰ ਛੱਡ ਕੇ ਫਿਰ ਕਿਵੇਂ ਸੁੱਖ ਭਾਲ ਸਕਦਾ ਹੈ? ਮਹੱਲਾ ਪੰਜਵਾਂ। ਬਿਖੈ ਕੁੜੱਤਣ ਸਗਲ ਮਾਹਿ ਜਗਤ ਰਹੀ ਲਪਟਾਏ। ਬਿਖੈ ਕੁੜੱਤਣ, ਅਸੀਂ ਤਾਂ ਬਿਖ ਨੂੰ ਜ਼ਹਿਰ ਜ਼ਹਿਰ ਨੂੰ ਅੰਮ੍ਰਿਤ ਕਰਕੇ ਮੰਨੀ ਜਾਂਦੇ ਹਾਂ। ਬਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਕਹਿੰਦੇ ਜਿਹੜਾ ਸੰਸਾਰ ਦਿਖ ਰਿਹਾ ਸਾਰਾ ਕੂੜ ਦੇ ਵਿੱਚ ਲਪਟਿਆ ਹੋਇਆ ਹੈ। ਬਿਖੈ ਕੁੜੱਤਣ ਸਗਲ ਮਾਹੀ, ਬਿਖਿਆ ਕਹਿੰਦੇ ਨੇ ਜ਼ਹਿਰ ਨੂੰ, ਕੁੜੱਤਣ ਕਹਿੰਦੇ ਨੇ ਕਸੈਲਾਪਣ। ਜਿਵੇਂ ਕੋਈ ਚੀਜ਼ ਬੇਸਵਾਦੀ ਖਾ ਲਈਏ ਨਾ, ਕਸੈਲਾਪਣ ਲੱਗਦਾ। ਸਤਿਗੁਰੂ ਕਹਿੰਦੇ ਨੇ ਸਾਰਾ ਸੰਸਾਰ ਬਿਖੈ ਜ਼ਹਿਰ ਦੀ ਕੁੜੱਤਣ ਦੇ ਵਿੱਚ ਰਮਿਆ ਹੋਇਆ, ਭਾਵ ਮਾਇਆ ਦੇ ਵਿੱਚ ਉਲਝਿਆ ਪਿਆ। ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੋਨਾ ਬੋਲੇ ਦੌਰਿਓ ਫਿਰਤਾ ਹੈ। ਮਾਇਆ ਲੈ ਗਈ ਤਬ ਰੋਵਣ ਲਗਤਾ ਹੈ। ਕਹਿੰਦੇ ਮਾਇਆ ਆਂਦੀ ਹੈ ਤਾਂ ਹੱਸਣ ਲੱਗ ਜਾਂਦਾ, ਮਾਮਾ ਦੋਸ਼ ਹੋ ਜਾਂਦਾ ਹੈ ਤੇ ਕਹਿੰਦਾ ਵੀ ਮੇਰੇ ਵਰਗਾ ਕੋਈ ਅਮੀਰ ਹੀ ਨਹੀਂ ਹੈ, ਕੋਈ ਮੇਰੇ ਵਰਗਾ ਸ਼ਹਿਨਸ਼ਾਹ ਹੀ ਨਹੀਂ ਹੈ। ਪਰ ਜਦੋਂ ਮਾਇਆ ਜਾਂਦੀ ਫਿਰ ਦੁਹੱਥੜਾ ਮਾਰ ਮਾਰ ਕੇ ਰੋਂਦਾ ਵੀ ਹੈ। ਸਤਿਗੁਰੂ ਕਹਿੰਦੇ ਮਾਇਆ ਹੀ ਨਚਾ ਰਹੀ ਹੈ ਸਾਰੇ ਸੰਸਾਰ ਨੂੰ, ਇਹਨੂੰ ਮਨੁੱਖ ਮਿੱਠਾ ਕਰਕੇ ਮੰਨਦਾ, ਪਰ ਜਦੋਂ ਅਖੀਰ ਸਵਾਸ ਆਉਂਦੇ ਇਹੀ ਮਿੱਠਾ ਤੇਰੇ ਲਈ ਜ਼ਹਿਰ ਤੋਂ ਵੀ ਬੱਤਰ ਦਾ ਹੋ ਜਾਂਦਾ ਹੈ। ਮਾਇਆ ਤੇਰੇ ਸਾਥ ਨਹੀਂ ਜਾਂਦੀ, ਮਾਇਆ ਸਾਥ ਨਾ ਚੱਲੇ ਪਿਆਰੀ, ਮਾਇਆ ਮਮਤਾ ਹੈ ਬੋ ਰੰਗੀ, ਬਿਨ ਨਾਮੇ ਕੋ ਸਾਥ ਨਾ ਸੰਗੀ। ਕਹਿੰਦੇ ਇਹਦੇ ਚ ਨਾਲ ਜਾਣ ਵਾਲੀ ਕੋਈ ਚੀਜ਼ ਹੀ ਨਹੀਂ ਹੈ, ਕਿਧਰੇ ਸੋਚੀ ਬੈਠੇ ਨਾਲ ਜਾਏਗਾ।
ਬਿਖੈ ਕੁੜਤਨ ਸਗਲ ਮਾਹੀ ਜਗਤ ਰਹੀ ਲਪਟਾਏ। ਕਹਿੰਦੇ ਸਾਰੀ ਮਾਇਆ, ਮਾਇਆ ਦੀ ਜ਼ਹਿਰ ਸੰਸਾਰ ਦੇ ਵਿੱਚ ਲਪਟੀ ਪਈ ਹੈ। ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਉ। ਨਾਨਕ ਜਨ ਨੇ, ਨਾਨਕ ਭਗਤ ਨੇ ਵਿਚਾਰਨਾ ਕੀਤਾ, ਮੀਠਾ ਹਰ ਕਾ ਨਾਉ, ਪ੍ਰਮਾਤਮਾ ਦਾ ਨਾਮ ਹੀ ਮਿੱਠਾ, ਹੋਰ ਸਾਰਾ ਕੁਝ ਫਿੱਕਾ ਹੈ। ਸਤਿਗੁਰੂ ਅਕਾਲ ਪੁਰਖ ਦਾ ਨਾਮ ਹੀ ਮਿੱਠਾ ਹੈ, ਸਾਰਾ ਕੁਝ ਫਿੱਕਾ ਹੈ, ਫਿੱਕਾ, ਮਿੱਠਾ ਕੁਝ ਵੀ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਮੀਠਾ ਹਰ ਕਾ ਨਾਮ, ਇੱਕ ਸਿਰਫ ਨਿਰੰਕਾਰ ਦਾ ਨਾਮ ਮਿੱਠਾ ਹੈ। ਗੁੜ ਮਾਖਿਓ ਮਿੱਠੀਆਂ ਸਭੇ ਵਸਤੂ ਮਿੱਠੀਆਂ, ਰੱਬ ਨਾ ਪੂਜਣ ਤੁਧ। ਸਾਡੀ ਨਿਸ਼ਾ ਕਰਤੂਤ ਕੀ ਹੈ? ਅਸੀਂ ਤਾਂ ਸਾਰੀਆਂ ਵਸਤਾਂ ਨੂੰ ਮਿੱਠਾ ਮੰਨੀ ਬੈਠੇ ਹਾਂ, ਨਿਰੰਕਾਰ ਦਾ ਨਾਮ ਨਹੀਂ। ਪਰ ਇੱਥੇ ਸਤਿਗੁਰੂ ਕਹਿੰਦੇ ਨੇ ਨਾਨਕ ਜਨ ਵਿਚਾਰਿਆ ਮਿੱਠਾ ਹਰ ਕਾ ਨਾਉ। ਨਾਨਕ ਭਗਤ ਨੇ ਵਿਚਾਰ ਕੇ ਕਿਹਾ ਵੀ ਪ੍ਰਮਾਤਮਾ ਦਾ ਨਾਮ ਮਿੱਠਾ, ਸਾਰਾ ਕੁਝ ਫਿੱਕਾ ਹੈ। ਪੌੜੀ ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਕਹਿੰਦੇ ਨਿਸ਼ਾਨੀ ਇਹ ਹੈ ਜਿਹੜਾ ਤੈਨੂੰ ਜ਼ਹਿਰ ਤੇ ਬਿਖ ਦੇ ਵਿੱਚ ਤੇ ਅੰਮ੍ਰਿਤ ਦੇ ਵਿੱਚ ਪਰਖ ਕਰਾ ਦੇਵੇ। ਇਹ ਨਿਸ਼ਾਨੀ ਹੈ ਉਸ ਸਤ ਸੰਗਤ ਦੀ, ਸਾਧੂ ਮਨੁੱਖ ਦੀ, ਭਗਤ ਮਨੁੱਖ ਦੀ। ਕਿਤੇ ਕਹਿੰਦੇ ਨਿਸ਼ਾਨੀ ਭੁੱਲਣਾ ਨਹੀਂ, ਇਹੀ ਨਿਸ਼ਾਨੀ ਉਸ ਭਗਤ ਦੀ ਹੈ ਜਿਹੜਾ ਤੈਨੂੰ ਜ਼ਹਿਰ ਤੇ ਅੰਮ੍ਰਿਤ ਦੇ ਵਿੱਚ ਪਰਖ ਕਰਨੀ ਸਿਖਾ ਦੇ। ਫਿਰ ਕੀ ਹੋਏਗਾ? ਜਿਸ ਭੇਟ ਤਰੀਐ, ਐਸੇ ਸਾਧ ਨੂੰ ਮਿਲਦਿਆਂ ਹੀ ਤਰ ਜਾਏਗਾ। ਜਮ ਕੰਕਰ ਨੇੜ ਨ ਆਵਈ ਫਿਰ ਬਹੁੜ ਨ ਮਰੀਐ। ਫਿਰ ਕਹਿੰਦੇ ਜੰਮਣ ਮਰਨ ਦਾ ਗੇੜ ਨਹੀਂ ਤੇਰੇ ਨੇੜੇ ਆਏਗਾ, ਨੇੜ ਨਾ ਆਵਈ ਤੇਰੇ ਨੇੜੇ ਨਹੀਂ ਆਏਗਾ। ਇਹ ਨਹੀਂ ਮਤਲਬ ਵੀ ਮੌਤ ਨਹੀਂ ਆਏਗੀ, ਮੌਤ ਇੱਕ ਵਾਰੀ ਆਏਗੀ। ਸਹਿਜੇ ਮਰੇ ਅਮਰ ਹੋਏ ਸੋਈ। ਕਹਿੰਦੇ ਸਹਿਜ ਦੇ ਵਿੱਚ ਜਿਹੜਾ ਮਰ ਗਿਆ ਨਾ ਅਮਰ ਹੋਈ ਹੈ। ਜਿਹੜਾ ਮਨ ਸਹਿਜ ਚ ਲੈ ਗਿਆ, ਸਹਿਜ ਅਵਸਥਾ ਚ ਟਿਕਾ ਗਿਆ। ਨਾ ਜਮ ਕੰਕਰ ਨੇੜੇ ਨਾ ਆਵੇ ਫਿਰ ਬਹੁਤ ਨਾ ਮਰੀਐ। ਕਹਿੰਦੇ ਜਮਾਂ ਦਾ ਫਾਹੀ ਨੇੜ ਨਹੀਂ ਆਂਦੀ, ਫਿਰ ਮੁੜ ਮੁੜ ਕੇ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਭਵ ਸਾਗਰ ਸੰਸਾਰ ਬਿਖ ਸੋ ਪਾਰ ਉਤਰੀਐ। ਇਹ ਜਿਹੜਾ ਭਵ ਸਾਗਰ ਹੈ ਨਾ, ਸੰਸਾਰ ਸਮੁੰਦਰੇ ਤਾਰ ਗੋਬਿੰਦੇ ਕਾ ਤਾਰ ਲੈ ਬਾਪ ਬੀਠੁਲਾ। ਬਾਰ ਬਾਰ ਸਤਿਗੁਰੂ ਬੇਨਤੀ ਕਰਦੇ ਨੇ, ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠੁਲਾ। ਮੇਰੇ ਬਾਪ, ਉਹ ਮੇਰੇ ਸਤਿਗੁਰੂ, ਮੈਨੂੰ ਤਾਰ ਇਸ ਸੰਸਾਰ ਚੋਂ। ਮੈਂ ਅਜਾਣ ਤਰਬੇ ਨਾ ਜਾਣੋ, ਹਰ ਬਾਹਾਂ ਦੇ ਬਾਹਾਂ ਦੇ ਬੀਠੁਲਾ। ਮੇਰੇ ਸਤਿਗੁਰੂ, ਕਿਧਰੇ ਸਾਨੂੰ ਵੀ ਕਹਿਣਾ ਆ ਜਾਏ, ਮੇਰੇ ਸਤਿਗੁਰੂ ਮੈਂ ਅਣਜਾਣ ਆ, ਮੈਨੂੰ ਸੰਸਾਰ 'ਚ ਤਰਨਾ ਨਹੀਂ ਆਉਂਦਾ। ਜੇ ਕਿਧਰੇ ਬੇਨਤੀ ਕਰ ਲਈਏ, ਸ਼ਾਇਦ ਸਤਿਗੁਰੂ ਬਾਂਹ ਫੜ ਕੇ ਤਾਰ ਵੀ ਲਵੇ। ਜਿਵੇਂ ਭਗਤ ਰਵਿਦਾਸ ਜੀ ਨੇ ਕਿਹਾ, ਭਗਤਾਂ ਨੇ ਕਿਹਾ, ਮੈਨੂੰ ਤਰਨਾ ਨਹੀਂ ਆਉਂਦਾ, ਬਾਂਹ ਦੇ ਬਾਂਹ ਦੇ ਹਰ ਵਿਠਲਾ, ਮੇਰੇ ਵਿਠਲ, ਮੇਰੇ ਪਰਮਾਤਮਾ, ਮੈਨੂੰ ਬਾਂਹ ਦੇ ਕੇ ਮੈਨੂੰ ਰੱਖਣਾ ਕਰ, ਆਸਰਾ ਦੇ।
ਜਮ ਕੰਕਰ ਨੇੜ ਨਾ ਆਵਈ, ਫੇਰ ਬੋੜ ਨਾ ਮਰੀਐ, ਭਵ ਸਾਗਰ ਸੰਸਾਰ ਬਿਖ ਸੋ ਪਾਰ ਉਤਰੀਐ। ਇਹ ਬਿਖ ਰੂਪੀ ਸੰਸਾਰ ਸਮੁੰਦਰ, ਇਸ ਚੋਂ ਪਾਰ ਉਤਰ ਜਾਵਾ। ਕਿਉਂਕਿ ਬਾਬਾ ਕਬੀਰ ਸਾਹਿਬ ਨੇ ਕਿਹਾ, ਕਬੀਰ ਅਜੋ ਸੁਨਾਓ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਹਿੰਦੇ ਪਤਾ ਨਹੀਂ ਕਦੋਂ ਜ਼ਹਿਰ ਮੈਨੂੰ ਡੱਸ ਲਵੇ, ਮੇਰੇ ਸਤਿਗੁਰੂ ਮੈਂ ਕੁਝ ਨਹੀਂ ਕਹਿ ਸਕਦਾ, ਮੈਂ ਹੱਥ ਜੋੜੇ, ਮੇਰੇ ਹੱਥ ਕੁਝ ਨਹੀਂ, ਕਿਉਂਕਿ ਇਹ ਨਹੀਂ ਪਤਾ ਜ਼ਹਿਰ ਕਿਹੜੇ ਰੂਪ ਚ ਕਿੱਥੇ ਛੱਲ ਮਾਰ ਦਵੇ, ਬੰਦੇ ਦਾ ਦੀਨ ਮਜ਼ਹਬ ਤੱਕ ਡੁਲਾ ਦਿੰਦੀ ਹੈ ਮਾਇਆ। ਹਰ ਗੁਣ ਗੁੰਫੋ ਮਨ ਮਾਲ, ਹਾਰੇ ਸਭ ਮਲ ਪਰਹਰੀ। ਹਰ ਗੁਣ ਗੁੰਫੋ ਮਨ ਮਾਲ ਹਰ। ਕਹਿੰਦੇ ਜੇ ਗੁੰਫਣਾ ਭਾਵ ਗੁੰਦਣਾ ਹੀ ਹੈ, ਧਨ ਨਾ ਗੁੰਦ, ਧਨ ਨਾ ਇਕੱਠਾ ਕਰ, ਪ੍ਰਮਾਤਮਾ ਦੇ ਮਾਲ ਹਰ, ਮਨ ਦੇ ਵਿੱਚ ਨਾਮ ਰੂਪੀ ਮਾਲਾ ਬਣਾਣੀ ਕਰ, ਕੰਠ ਦੇ ਵਿੱਚ ਸਭ ਮਲ ਪਰਹਰੀ ਹੈ, ਜਿਹੜੀ ਸਾਰੀਆਂ ਮੈਲਾਂ ਧੋ ਦੇਗੀ। ਕਿਉਂਕਿ ਭਰੀਐ ਮਤ ਪਾਪਾਂ ਕੇ ਸੰਗ, ਉਹ ਤੋਂ ਪਹਿਨਾਵਾ ਕਿਆ ਰੰਗ। ਸਤਿਗੁਰੂ ਕਹਿੰਦੇ ਜੇ ਮਤ ਭੈੜੀ ਭਰ ਜਾਵੇ ਨਾ ਪਾਪਾਂ ਦੇ ਨਾਲ, ਉਹ ਨਾਮ ਦੇ ਨਾਲ ਧੋਤੀ ਜਾ ਸਕਦੀ, ਹੋਰ ਕਿਸੇ ਤਰੀਕੇ ਨਹੀਂ। ਸਤਿਗੁਰੂ ਕਹਿੰਦੇ ਇੱਕ ਹੀ ਜਰੀਆ ਹੈ, ਹੋਰ ਕੋਈ ਜਰੀਆ ਵੀ ਨਹੀਂ ਹੈ। ਨਾਨਕ ਪ੍ਰੀਤਮ ਮਿਲ ਰਹੇ, ਪਰ ਬ੍ਰਹਮ ਨਰ ਹਰੀਐ। ਹੇ ਨਾਨਕ, ਉਸ ਪ੍ਰੀਤਮ ਹਰੀ ਨਿਰੰਕਾਰ ਨੂੰ ਮਿਲ ਹਰੇ, ਮਿਲ ਰਹੇ, ਉਸ ਨਾਲ ਇੱਕ ਮਿੱਕ ਹੋ ਕੇ ਰਹਿ। ਦੁੱਖ ਦਿੰਦਾ, ਦੁੱਖ ਪਿੱਛੇ ਵੀ ਸੁੱਖ ਹੈ। ਸੁੱਖ ਮੰਗਦੇ ਦੁੱਖ ਆਗਲ ਹੋਵੇ। ਕਹਿੰਦੇ ਅਸੀਂ ਸੁੱਖ ਮੰਗਦੇ ਦੁੱਖ ਅੱਗੇ ਆ ਜਾਂਦਾ, ਸੁੱਖ ਮੰਗਦੇ ਦੁੱਖ ਆਗਲ ਹੋਏ। ਕਹਿੰਦੇ ਅਜੇ ਮੈਨੂੰ ਸੁੱਖ ਹੀ ਨਹੀਂ ਚਾਹੀਦਾ, ਜਿਹੜਾ ਸੁੱਖ ਮੰਗਿਆ ਦੁੱਖ ਅੱਗੇ ਆ ਜਾਵੇ, ਮੈਨੂੰ ਨਹੀਂ ਚਾਹੀਦਾ। ਅਸੀਂ ਧੀ ਪੁੱਤ ਮੰਗਦੇ ਆ, ਸੁੱਖ ਮੰਗਦੇ ਆ, ਪਰ ਸਤਿਗੁਰੂ ਕਹਿੰਦੇ ਨੇ ਉਹਦੇ ਪਿੱਛੇ ਪਿੱਛੇ ਵਿਯੋਗ ਵੀ ਹੈ, ਕੀ ਪਤਾ ਕਦੋਂ ਗੁਜ਼ਰ ਜਾਣਾ। ਇਹੀ ਸਤਿਗੁਰੂ ਕਹਿੰਦੇ ਨੇ ਨਾਨਕ ਪ੍ਰੀਤਮ ਮਿਲ ਰਹੇ, ਪ੍ਰਮਾਤਮਾ ਪ੍ਰਤੀ ਪ੍ਰੀਤ ਵਾਲੇ ਪ੍ਰਮਾਤਮਾ ਪ੍ਰੀਤਮ ਨਾਲ ਮਿਲ ਕੇ ਰਹਿ, ਪਾਰ ਬ੍ਰਹਮ ਨਰ ਹਰੀ ਹੈ। ਜਿਹੜਾ ਆਪ ਤਾਂ ਅਦਵੈਤ ਹੈ ਹੀ ਹੈ, ਤੈਨੂੰ ਵੀ ਅਦਵੈਤ ਕਰਕੇ ਇਸ ਸੰਸਾਰ ਚੋਂ ਮਾਇਆ ਤੋਂ ਬਚਾ ਲਏਗਾ। ਨਰ ਹਰੀ ਹੈ, ਨਰ ਹੈ ਉਹ ਹਰੀ ਪ੍ਰਮਾਤਮਾ ਹੈ, ਹੋਰ ਕੋਈ ਵੀ ਸੰਸਾਰ ਸਮੁੰਦਰ ਚੋਂ ਕੱਢਣ ਵਾਲਾ ਤਾਰਨ ਵਾਲਾ ਨਹੀਂ ਹੈ। ਇੱਕ ਸਤਿਗੁਰੂ ਤੋਂ ਛੁੱਟ ਹੋਰ ਕਿਸੇ ਚ ਸਮਰੱਥਾ ਵੀ ਨਹੀਂ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ gurunanak ਸਾਹਿਬ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨਣਾ, ਅਮਲ ਕਰਨਾ, ਜ਼ਿੰਦਗੀ ਚ ਕਮਾਣਾ, ਵੱਧ ਘੱਟ ਬੋਲਿਆ ਦਾਸ ਦਾ ਨਾਮ ਵਿਚਾਰਦੇ ਹੋਏ ਸਾਧ ਸੰਗਤ ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।